ਵਿਸ਼ਾ ਵਾਰਤਾਂ ਦੇਖ ਰਹੇ ਸਾਰੇ ਹੀ ਦਰਸ਼ਕਾਤਾਵਾਂ ਸਵਾਗਤ ਹੈ ਮਹਕਮਲ ਪ੍ਰੀਤ ਕੌਰ ਤਾ ਹਾਜ਼ਰ ਹੋਇਆ ਅੱਜ ਦੇ ਮੁੱਖ ਖਬਰਾਂ ਦੇ ਨਾਲ ਤਾਂ ਬੁਲੇਟਨ ਦਾ ਆਗਾਜ਼ ਕਰਦੇ ਆ ਸਭ ਤੋਂ ਪਹਿਲਾਂ ਗੱਲ ਕਰਦੇ ਆ ਪੰਜਾਬ ਦਾ ਪੰਜਾਬ ਦੇ ਵਿੱਚ ਚੋਨੇ ਦੀ ਲਵਾਈ 1 ਜੂਨ ਤੋਂ ਸ਼ੁਰੂ ਹੋ ਜਾਵੇਗੀ ਚੋਨੇ ਦੀ ਬੋਇ ਦਾ ਸੀਜ਼ਨ ਨੇੜੇ ਆਉਂਦਿਆਂ ਹੀ ਪੰਜਾਬ ਸਰਕਾਰ ਨੇ ਵੀ ਕੰਮ ਕਰਾਸ ਲਈ ਹੈ ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਨੂੰ ਲੈ ਕੇ ਕਾਫੀ ਅਲਰਟ ਨੇ ਆਲੀ ਵਿੱਚ ਜਦੋਂ ਉਹ ਲੁਧਿਆਣੇ ਆਏ ਸੰ ਤਾਂ ਉਹਨਾਂ ਨਾਲ ਸਿਰਫ ਚੋਨੇ ਦੀ ਬੋਇ ਨੂੰ ਲੈ ਕੇ ਜਾਣਕਾਰੀ ਦਿੱਤੀ ਸੀ ਸਗੋਂ ਖੇਤੀ ਵਿਗਿਆਨੀਆਂ ਵੱਲੋਂ 30 hectle ਪਾਣੀ ਦੇ ਕਾਟਾ ਹੁੰਦੇ ਪੱਦਰ ਦਾ ਵੀ ਤੋੜ ਦੱਸਿਆ ਸੀ ਹਰ ਸਾਲ ਸੂਬੇ ਵਿੱਚ ਝੋਨੇ ਦੀ ਲਵਾਈ 15 ਤੋਂ 20 ਜੂਨ ਦੇ ਵਿੱਚਕਾਰ ਸ਼ੁਰੂ ਹੁੰਦੀ ਸੀ ਪਰ ਕਿਸਾਨਾਂ ਦੀ ਮੁਸ਼ਕਲਾਂ ਦਾ ਧਿਆਨ ਰੱਖਦਿਆਂ ਇਸ ਵਾਰ ਸਰਕਾਰ ਨੇ 1 ਜੂਨ ਤੋਂ ਝੋਨੇ ਦੀ ਲਵਾਈ ਦਾ ਐਲਾਨ ਕੀਤਾ ਜਿਸ ਨਾਲ ਇਸ ਨੂੰ ਲੈ ਕੇ ਕਿਸਾਨਾਂ ਨੂੰ ਬਿਜਲੀ ਤੇ ਨਹਿਰੀ ਪਾਣੀ ਮੁਹੱਈਆ ਕਰਵਾਉਣ ਦਾ ਸ਼ਡਿਊਲ ਵੀ ਜਾਰੀ ਕਰ ਦਿੱਤਾ ਹੈ ਖੇਤੀਬਾੜੀ ਮਹਿਰਾ ਅਤੇ ਸੰਬੰਧਿਤ ਏਜੰਸੀਆਂ ਦਾ ਤਰਕ ਹੈ ਕਿ ਨਿਰਧਾਰਤ ਸੀਜ਼ਨ ਤੋਂ 20 ਦਿਨ ਪਹਿਲਾਂ ਝੋਨੇ ਦੀ ਕਾਇ ਕਰਨ ਨਾਲ ਪਵਿੱਕ ਦੇ ਵਿੱਚ ਸੂਬੇ ਦੇ ਕਈ ਖੇਤਰਾ ਵਿੱਚ ਜ਼ਮੀਨੀ ਪਾਣੀ ਦਾ ਸੰਕਟ ਪੈਦਾ ਹੋ ਸਕਦਾ ਹੈ ਇਸ ਦੇ ਜਵਾਬ ਦੇ ਵਿੱਚ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਅਸੀਂ ਇਸ ਨੂੰ ਲੈ ਕੇ ਨਵਾਂ ਉਪਰਾਲਾ ਕਰਨ ਜਾ ਰਹੇ ਹਾਂ ਜਿਸ ਦੇ ਨਾਲ ਆਉਣ ਵੇਲੇ ਸਮੇਂ ਦੇ ਵਿੱਚ ਪਾਣੀ ਦੇ ਸੰਕਟ ਨੂੰ ਘਟਾ ਕੀਤਾ ਜਾ ਸਕੇਗਾ ਅਤੇ ਕਿਸਾਨਾਂ ਨੂੰ ਕੇਂਦਰ ਦੇ ਵੱਲੋਂ ਤੈਅ ਕੀਤੀ 18% ਦੀ ਨਮੀ ਦੀ ਸ਼ਰਤ ਕਾਰਨ ਹੋਣ ਵਾਲੇ ਨੁਕਸਾਨ ਤੋਂ ਵੀ ਬਚਾਇਆ ਜਾ ਸਕੇਗਾ ਮੁੱਖ ਮੰਤਰੀ ਮਾਨ ਦਾ ਅੱਗੇ ਕਹਿਣਾ ਹੈ ਕਿ ਸਾਡੀ ਸਰਕਾਰ ਨੇ ਸੂਬੇਦਿਆਂ ਦਾ ਹੱਕਿਆ ਤੋਂ ਬੰਦ ਪਈਆਂ ਨਹਿਰਾਂ ਦੇ ਕੱਸਿਆਂ ਚੁਲਾ ਕੇ 16000 ਖਾਲ ਬਹਾਲ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਨਹਿਰਾ ਦਾ 55 ਤੋਂ 60 ਫੀਸਦੀ ਪਾਣੀ ਖੇਤਾਂ ਦੀਆਂ ਟੇਲਾਂ ਤੱਕ ਪਹੁੰਚਾ ਦਿੰਦਾ ਹੈ ਹੁਣ ਤਿੰਨ ਜ਼ੋਨਾਂ ਦੇ ਵਿੱਚ ਝੋਨੇ ਦੀ ਲਵਾਈ ਹੋਵੇਗੀ ਦੱਸਦੇ ਕਿ 1 ਜੂਨ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਸ਼੍ਰੀ ਮੁਕਤਸਰ ਸਾਹਿਬ ਤੇ ਫਜ਼ਿਲਕਾ 5 ਜੂਨ ਗੁਰਦਾਸਪੁਰ ਪਠਾਨਕੋਟ ਅਮਰitsar ਤਰਨਤਾਰਨ ਰੂਪਨਗਰ ਮੁਹਾਲੀ ਫਤਗੜ ਸਾਹਿਬ ਤੇ ਹੁਸ਼ਿਆਰਪੁਰ 9 ਜੂਨ ਨੂੰ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਨਮਸਕਾਰ ਤਾਂ ਇਹ ਤੈਨੂੰ ਜ਼ੋਨਾਂ ਦੇ ਵਿੱਚ ਚੋਨੇ ਦੀ ਲਵਾਈ ਹੋਵੇਗੀ ਪੰਜਾਬ ਦੇ ਵਿੱਚ ਚਪੜਾ ਦੀ ਸਫਾਈ ਦੀ ਮੁਹਿੰਮ ਸ਼ੁਰੂ ਹੋ ਚੁੱਕੀ ਹੈ ਦਾਸਤੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ ਨਸ਼ਾ ਵਿਰੁੱਧ ਲੜਾਈ ਦੇ ਨਾਲ ਨਾਲ ਪੰਜਾਬ ਸਰਕਾਰ ਹੁਣ ਸੂਬੇ ਦੇ ਵਿੱਚ 15000 ਛਪੜਾ ਦੀ ਸਫਾਈ ਦਾ ਮਿਸ਼ਨ ਸ਼ੁਰੂ ਕਰੇਗੀ ਇਹ ਪ੍ਰੋਜੈਕਟ 4573 ਕਰੋੜ ਰੁਪਏ ਦੇ ਪੈੰਡੂ ਪੁਨਰ ਜਾਗਰਣ ਪੈਕੇਜ ਅਦੀਨ ਹੋਵੇਗਾ ਇਸ ਨੂੰ ਮੁੱਖ ਮੰਤਰੀ ਮਾਨ ਨੇ ਮਨਜ਼ੂਰੀ ਦੇ ਦਿੱਤੀ ਹੈ ਨਾਲ ਹੀ ਸਰਕਾਰ ਨੇ ਦਾਵਾ ਕੀਤਾ ਹੈ ਕਿ ਥਾਪਰ ਅਤੇ ਸਿਚਵਲ ਮਾਡਲ ਡਰਾਹੀ ਪਿੰਡਾਂ ਵਿੱਚ ਸੀਵਰੇਜ ਟ੍ਰੀਟਮੈਂਟ ਦੇ ਲਈ ਬਿਹਤਰ ਪ੍ਰਬੰਧ ਕੀਤੇ ਜਾਣਗੇ ਜਾਣਕਾਰੀ ਅਨੁਸਾਰ ਪਿਛਲੇ ਦਸਤੋਂ 15 ਸਾਲਾਂ ਵਿੱਚ ਤਲਾਬਾਂ ਦੀ ਹਾਲਤ ਬਹੁਤ ਮਾੜੀ ਹੋ ਗਈ ਸੀ ਕਈ ਥਾਵਾਂ ਤੇ ਤਲਾਬਾਂ ਦੀ ਵਰਤੋਂ ਬਿਲਕੁਲ ਵੀ ਨਹੀਂ ਹੋ ਰਹੀ ਸੀ ਅਤੇ ਹੁਣ ਸਰਕਾਰ ਨੇ ਇਹਨਾਂ ਨੂੰ ਸੁਧਾਰਨ ਦਾ ਫੈਸਲਾ ਕੀਤਾ ਜੁਥੇ ਇਸ ਸਮੇਂ ਦੇ ਦੌਰਾਨ ਉਹਨਾਂ ਦੀ ਸਫਾਈ ਕੀਤੀ ਜਾਵੇਗੀ ਅਤੇ ਕਾਰਕਟਨ ਦਾ ਪ੍ਰਬੰਧ ਹੋਵੇਗਾ ਇਸ ਦੇ ਨਾਲ ਹੀ ਛਪੜਾ ਦੇ ਆਲੇ ਦੁਆਲੇ ਬੈਠਣ ਦੇ ਲਈ ਤਕਵੇਂ ਪ੍ਰਬੰਧ ਕੀਤੇ ਜਾਣਗੇ ਇਸ ਤੋਂ ਇਲਾਵਾ ਟਰੈਕ ਬਿਚਾਏ ਜਾਣਗੇ ਤੇ ਹੋਰ ਪ੍ਰਬੰਧ ਕੀਤੇ ਜਾਣਗੇ ਸਰਕਾਰ ਦਾ ਦਾਅਵਾ ਹੈ ਕਿ ਇੱਕ ਚੰਗਾ ਪ੍ਰੋਜੈਕਟ ਹੈ ਤੇ ਇਸ ਵਾਰ ਸਰਕਾਰ ਨੇ ਪਿੰਡਾਂ ਦੇ ਲਈ ਤੁਕਵੇਂ ਫੰਡ ਰੱਖੇ ਹੰ ਤਾਂ ਉਸ ਤੋਂ ਇਲਾਵਾ ਪਿੰਡਾਂ ਤੇ ਵਿਸ਼ੇਸ਼ ਧਿਆਨ ਜਿਹੜਾ ਕਿ ਦਿੱਤਾ ਜਾਵੇਗਾ ਦੱਸਦੇ ਕਿ ਇਸ ਪ੍ਰੋਜੈਕਟ ਦੇ ਲਈ ਮੰਤਰੀ ਤਰुण ਪ੍ਰੀਤ ਸਿੰਘ ਸੋਨ ਦਾ ਫਤਿਹਗੜ ਸਾਹਿਬ ਦਾ ਦੌਰਾ ਵੀ ਕਰਨਗੇ ਇਸ ਦੇ ਨਾਲ ਹੀ ਸਰਕਾਰ ਨੇ ਸਪਸ਼ਟ ਕੀਤਾ ਹੈ ਕਿ ਇਹ ਕੰਮ ਪਹਿਲ ਦੇ ਆਧਾਰ ਤੇ ਜਿਹੜਾ ਕਿ ਕੀਤਾ ਜਾਵੇਗਾ ਤਾਂ ਇਸ ਵੇਲੇ ਤਸਵੀਰਾਂ ਪਿੰਡ ਡੇਰਾ ਮੀਰ ਮੀਰਾ ਕਲਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਚਪੜਾ ਦੀ ਸਫਾਈ ਸੰਬੰਧਿਤ ਜਾਇਜ਼ਾ ਲੈਣ ਦੇ ਲਈ ਕੈਬਨਟ ਮੰਤਰੀ ਤਰਨ ਪ੍ਰੀਤ ਸਿੰਘ ਸੌਂਦ ਉਥੇ ਪਹੁੰਚੇ ਹੋਏ ਨੇ ਤੇ ਉਸ ਦੇ ਨਾਲ ਹੀ ਪਿੰਡ ਚਨਾਥਲ ਕਲਾ ਤੋਂ ਵੀ ਤਸਵੀਰਾਂ ਸਾਹਮਣੇ ਆਈ ਨੇ ਤੇ ਉਥੇ ਵੀ ਕੈਬਨਟ ਮੰਤਰੀ ਤਰਨ ਪ੍ਰੀਤ ਸਿੰਘ ਸੌਂਦ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਾ ਕੇ ਸਥਿਤੀ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ ਜਿਹੜੀ ਵੱਧ ਸੈਂਸਿਟਿਵ ਇਸ਼ੂ ਲੱਗਿਆ ਉਹ ਇਹ ਲੱਗਿਆ ਸੀ ਕਿ ਇੱਕ ਤਾਂ ਸੀ ਪਿੰਡਾਂ ਦੇ ਵਿੱਚ ਜਿਹੜੇ ਪੌਂਡਸ ਨੇ ਜਿਹੜੇ ਟੋਬੇ ਨੇ ਇਹਨਾਂ ਦੀ ਪ੍ਰੋਪਰ ਅਸੀਂ ਸਫਾਈ ਕਰਾਣੀ ਹੈ ਤੇ ਉਸ ਤੋਂ ਬਾਅਦ ਉਹ ਇਹਨਾਂ ਦੀ ਜਿਹੜੀ ਡਰੇਨੇਜ ਹੈ ਡਰੇਨੇਜ ਦਾ ਪ੍ਰਬੰਧ ਕਰਨਾ ਹੈ ਔਰ ਇਹਦੇ 'ਚ ਇਹਨੂੰ ਅਸੀਂ ਕਿਵੇਂ ਮੈਨੇਜ ਕਰਨਾ ਹੈ ਇਹਦੇ 'ਚ ਸੀਵਰੇਜ ਮੈਨੇਜਮੈਂਟ ਟ੍ਰੀਟਮੈਂਟ ਪਲਾਂਟਸ ਲਗਾਣੇ ਨੇ ਉਸ ਤਰੀਕੇ ਦਾ ਸਾਰਾ ਅਸੀਂ ਇਹਦੇ 'ਚ ਮਤਲਬ ਕਿ ਸੈਟਅਪ ਕਰਨਾ ਹੈ ਤੇ ਦੂਸਰਾ ਸਾਨੂੰ ਲੱਗਿਆ ਸੀ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਸਭ ਤੋਂ ਬਦਿਆਦੀ ਢਾਂਚੇ ਦੇ ਵਿੱਚ ਜਿਹੜੇ ਪਲੇਗਰਾਉਂਡਸ ਨੇ ਉਹਨਾਂ ਦੇ ਬਾਰੇ 'ਚ ਆਪਾਂ ਕਿਉਂਕਿ ਜੇ ਆਪਾਂ ਪੰਜਾਬ ਦੀ ਜਵਾਨੀ ਨੂੰ ਨੌਜਵਾਨੀ ਨੂੰ ਬੁਰੀਆਂ ਸੁਰੀਆਂ ਲਾਮਤਾ ਤੋਂ ਬਚਾ ਕੇ ਰੱਖਣਾ ਤਾਂ ਪੰਜਾਬ ਦੀ ਨੌਜਵਾਨੀ ਨੂੰ ਆਪਾਂ ਨੂੰ ਪਲੇਗਰਾਉਂਡਸ ਦੇ ਵਿੱਚ ਲਿਆ ਕੇ ਖੇਡਣ ਲਈ ਪ੍ਰੇਰਿਤ ਕਰਨਾ ਪਊਗਾ ਸੋ ਉਹਦੇ ਲਈ ਬੀਤੇ 10 ਦਿਨ ਪਹਿਲਾਂ ਅਸੀਂ ਅਸੀਂ ਚਮਕੌਰ ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਜਦੋਂ ਗਏ ਸੀ ਉੱਥੇ ਅਸੀਂ ਸਾਰੇ ਪਲੇਗਰਾਉਂਡਸ ਦੀ ਵਿਜ਼ਿਟ ਕਰਕੇ ਆਏ ਸੀਗੇ ਤੇ ਅੱਜ ਦੀ ਜਿਹੜੀ ਸਾਡੀ ਵਿਜ਼ਿਟਸ ਹੈ ਇਹ ਸਾਡੀ ਪੌਂਡਸ ਦੇ ਨਾਲ ਟੋਬਿਆਂ ਨਾਲ ਰਿਲੇਟਡ ਵਿਜ਼ਿਟ ਸੀ ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ ਬਹੁਤ ਵੱਡਾ ਇੱਕ ਪ੍ਰੋਜੈਕਟ ਬਣਿਆ ਪਿੰਡ ਚਨਾਰਥਨ ਕਲਾ ਦੇ ਵਿੱਚ ਜਿਹੜਾ ਕਿ ਤਕਰੀਬਨ 1 ਕਰੋੜ 19 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣ ਕੇ ਤਿਆਰ ਹੋਇਆ ਹੈ ਔਰ ਇਹ PPCB ਦਾ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਐਡਵਾਂਸ ਵਰਜ਼ਨ ਹੈ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੰਜ بڑے ਚੈਂਬਰ ਬਣਾਏ ਗਏ ਨੇ ਪਹਿਲਾ ਇੱਕ ਪ੍ਰਾਇਮਰੀ ਚੈਂਬਰ ਹੈ ਜਿਹਦੇ ਵਿੱਚ ਪਿੰਡ ਦਾ ਜਿਹੜਾ ਪਾਣੀ ਹੋਊਗਾ ਗੰਦਾ ਪਾਣੀ ਉਹ ਸਾਰਾ ਉਹਦੇ ਚ ਆਊਗਾ ਉਸ ਤੋਂ ਬਾਅਦ ਉਹ ਪਾਣੀ ਹੈ ਜਿਹੜਾ ਨਿੱਤਰ ਕੇ ਦੂਸਰੇ ਚੈਂਬਰ ਚ ਜਾਊਗਾ ਜਿਹਦੇ ਅੰਦਰ 에ਰੇਟਰਸ ਲੱਗੇ ਹੋਣਗੇ ਔਰ ਉਹ 에ਰੇਟਰਸ ਰਾਹੀਂ ਉਹਦੇ ਚ ਆਕਸੀਜਨ ਦੇ ਡਿਸੋਲਵੈਂਟਸ ਸਪਲਾਈ ਕੀਤੇ ਜਾਣਗੇ ਔਰ ਉਹਦੇ ਵਿੱਚ ਬੈਕਟੀਰੀਆ ਨੂੰ ਖਤਮ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਜਿਹੜੇ ਕੁਦਰਤੀ ਤੱਤ ਨੇ ਉਹ ਉਹ ਵਿੱਚ ਉਹਦੇ ਚ ਪਾਈ ਜਾਣਗੇ ਤੇ ਉਸ ਤੋਂ ਬਾਅਦ ਚ ਉਹ ਫਿਰ ਉਹਨੂੰ ਸੈਕੰਡ ਚੈਂਬਰ ਚ ਪਾਇਆ ਜਾਊਗਾ ਫਿਰ ਨਿੱਤਰ ਕੇ ਉਹ ਥਰਡ ਚੈਂਬਰ ਚ ਜਾਊਗਾ ਐਦਾਂ ਕਰਦੇ ਹੋਏ ਫਾਈਨਲੀ ਜਿਹੜਾ ਫਿਰ ਇਹਦੇ ਚੋਂ ਪਾਣੀ ਨਿਕਲੂਗਾ ਉਹ ਪਾਣੀ ਬਹੁਤ ਜ਼ਿਆਦਾ ਸਾਫ਼ ਤੇ ਸਵੱਛ ਪਾਣੀ ਹੋਊਗਾ। ਤੇਦਰੀ ਪੰਜਾਬ ਬੋਰਡ ਦੇ ਵੱਲੋਂ ਫੀਸਾਂ ਦੇ ਵਿੱਚ ਵਾਅਦਾ ਕਰ ਦਿੱਤਾ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਯਾਨੀ ਕਿ ਪੀਐਸਸੀਬੀ ਨੇ ਵਿਦਿਆਰਥੀਆਂ ਨੂੰ ਝਟਕਾ ਦਿੱਤਾ। ਬੋਰਡ ਨੇ ਆਪਣੀਆਂ ਵੱਖ-ਵੱਖ ਫੀਸਾਂ ਵਿੱਚ ਵਾਅਦਾ ਕੀਤਾ ਹੈ ਤੇ ਇਸ ਦੇ ਨਾਲ ਲੋਕਾਂ ਦੀਆਂ ਜੇਬਾਂ ਤੇ ਬੋਝ ਪਵੇਗਾ। ਬੋਰਡ ਦੇ ਵੱਲੋਂ ਲਈਆਂ ਜਾਣ ਵਾਲੀਆਂ ਸਾਰੀਆਂ ਫੀਸਾਂ ਵਧਾ ਦਿੱਤੀਆਂ ਗਈਆਂ ਹਨ ਤੇ ਇਸ ਨਾਲ ਸੰਬੰਧਿਤ ਹੁਕਮ ਬੋਰਡ ਦੇ ਵੱਲੋਂ ਸਾਰੀਆਂ ਸ਼ਖਾਵਾਂ ਨੂੰ ਜਾਰੀ ਕੀਤੇ ਗਏ ਨੇ। ਦੱਸਣਯੋਗ ਹੈ ਕਿ ਇਸ ਕੋਈ ਲਾਵਾ ਹੁਣ ਫੀਸਾਂ ਉਸ ਸੇ ਨੂੰ ਸਾਰੇ ਲਈਆਂ ਜਾਣਗੀਆਂ ਅਕੈਡਮਿਕ ਸੈਸ਼ਨ 2025-26 ਤੋਂ ਸਰਟੀਫਿਕੇਟ ਦੀ ਦੂਜੀ ਕਾਪੀ ਤਸਦੀਕ ਸਰਟੀਫਿਕੇਟ ਅਤੇ ਟਰਾਂਸਪੋਰਟ ਦੀ ਫੀਸ 900 ਰੁਪਏ ਨਿਰਧਾਰਿਤ ਕੀਤੀ ਗਈ ਹੈ ਜਦੋਂ ਕਿ ਮਾਈਗ੍ਰੇਸ਼ਨ ਸਰਟੀਫਿਕੇਟ ਦੀ ਫੀਸ 600 ਰੁਪਏ ਟ੍ਰਾਂਸਕ੍ਰਿਪਟ ਫੀਸ 6000 ਰੁਪਏ ਅਤੇ ਸਰਟੀਫਿਕੇਟ ਵਿੱਚ ਵੇਰਵਿਆਂ ਵਿੱਚ ਸੁਧਾਰ ਪ੍ਰਤੀ ਗਲਤੀ ਫੀਸ 1300 ਰੁਪਏ ਨਿਰਧਾਰਿਤ ਕੀਤੀ ਗਈ ਹੈ 10ਵੀਂ ਜਮਾਤ ਦੇ ਰੈਗੂਲਰ ਉਮੀਦਵਾਰਾਂ ਦੇ ਲਈ ਪ੍ਰੀਖਿਆ ਫੀਸ 1500 ਰੁਪਏ ਰੱਖੀ ਗਈ ਹੈ ਜਿਸ ਦੇ ਵਿੱਚ ਪ੍ਰੈਕਟੀਕਲ ਪ੍ਰੀਖਿਆ ਵੀ ਸ਼ਾਮਿਲ ਹੈ ਕੰਪਾਰਟਮੈਂਟ ਵਾਧੂ ਵਿਸ਼ੇ ਲਈ ਪ੍ਰੀਖਿਆ ਫੀਸ 1200 ਰੁਪਏ ਗ੍ਰੇਡ ਸੁਧਾਰ ਦੇ ਲਈ ਪ੍ਰੀਖਿਆ ਫੀਸ 2000 ਰੁਪਏ ਸਾਰੇ ਵਿਸ਼ਿਆਂ ਦੇ ਨਾਲ ਵਾਧੂ ਵਿਸ਼ਾ ਲੈਣ ਦੇ ਲਈ ਪ੍ਰਤੀ ਵਿਸ਼ਾ ਪ੍ਰੀਖਿਆ ਫੀਸ 400 ਰੁਪਏ ਅਤੇ ਸਰਟੀਫਿਕੇਟ ਫੀਸ 220 ਰੁਪਏ ਨਿਰਧਾਰਿਤ ਕੀਤੀ ਗਈ ਹੈ 12ਵੀਂ ਜਮਾਤ ਦੇ ਮਾਨਵਤਾ ਵਰਣਜ ਵਿਗਿਆਨ ਵੋਕੇਸ਼ਨਲ ਖੇਤੀਬਾੜੀ ਅਤੇ ਟੈਕਨੀਕੀ ਸਮੂਹ ਦੇ ਰੈਗੂਲਰ ਉਮੀਦਵਾਰਾਂ ਦੇ ਲਈ ਪ੍ਰੀਖਿਆ ਫੀਸ ਰੁਪਏ ਨਿਰਧਾਰਿਤ ਕੀਤੀ ਗਈ ਹੈ 1900 ਕੰਪਾਰਟਮੈਂਟ ਵਾਧੂ ਵਿਸ਼ੇ ਦੀ ਫੀਸ ਰੁਪਏ ਹੈ 1600 ਗ੍ਰੇਡ ਸੁਧਾਰ ਫੀਸ ਹੈ 2300 ਰੁਪਏ ਸਾਰੇ ਵਿਸ਼ਿਆਂ ਦੇ ਨਾਲ ਵਾਧੂ ਵਿਸ਼ਾ ਲੈਣ ਦੇ ਲਈ ਪ੍ਰਤੀ ਵਿਸ਼ਾ ਪ੍ਰੀਖਿਆ ਫੀਸ ਰੁਪਏ 400 ਰੁਪਏ ਅਤੇ ਸਰਟੀਫਿਕੇਟ ਫੀਸ 270 ਰੁਪਏ ਤਾਂ ਸਾਰਿਆਂ ਦੇ ਵਿੱਚ ਵਾਧਾ ਕੀਤਾ ਗਿਆ। ਤੇ ਅਗਲੀ ਵੱਡੀ ਖਬਰ ਸਾਹਮਣੇ ਆਈ ਹੈ ਦੱਸਦੀ ਕਿ ਹੈਪੀ ਪਾਸ਼ਾ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਪੰਜਾਬ ਪੁਲਿਸ ਕਾਉਂਟਰ ਇੰਟੈਲੀਜੈਂਸ ਨੂੰ ਵੱਡੀ ਕਾਮਯਾਬੀ ਮਿਲੀ ਅਦਰਸਲ ਪੰਜਾਬ ਦੇ ਵਿੱਚ ਕਈ ਗ੍ਰੇਨੇਡ ਹਮਲਿਆਂ ਦਾ ਇੱਕ ਮੁੱਖ ਮੋਲਜ਼ਮ ਹਰਪ੍ਰੀਤ ਸਿੰਘ ਉਰਫ ਹੈਪੀ ਪਾਸਿਆ ਗ੍ਰਫਤਾਰ ਕੀਤਾ ਗਿਆ ਗ੍ਰੇਨੇਡ ਹਮਲੇ ਤੋਂ ਬਾਅਦ ਹੀ ਕਾਉਂਟਰ ਇੰਟੈਲੀਜੈਂਸ ਲਗਾਤਾਰ ਉਸ ਦੀਆਂ ਗਤੀਵਿਧੀਆਂ ਤੇ ਨਜ਼ਰ ਰੱਖ ਰਹੀ ਸੀ ਕਾਉਂਟਰ ਇੰਟੈਲੀਜੈਂਸ ਦੀ ਇਨਪੁਟ ਦੇ ਆਧਾਰ ਤੇ ਹੈਪੀ ਦੀ ਅਮਰੀਕਾ ਵਿੱਚ ਗ੍ਰਫਤਾਰੀ ਹੋਈ ਹੈ ਦੱਸਣਯੋਗ ਹੈ ਕਿ ਅਮਰੀਕਾ ਸਥਿਤ ਖਾਲਸਾਨੀ ਅਤਵਾਦੀ ਹਰਪ੍ਰੀਤ ਸਿੰਘ ਗੋਰਪਾ ਹੈਪੀ ਬਾਜ਼ੇ ਨੂੰ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਨੇ ਗ੍ਰਫਤਾਰ ਕੀਤਾ ਪੰਜਾਬ ਪੁਲਿਸ ਤੇ ਰਾਸ਼ਟਰੀ ਜਾਂਚ ਏਜੰਸੀ ਦੇ ਅਨੁਸਾਰ ਪਾਸਿਆ ਪਾਕਿਸਤਾਨ ਸਥਿਤ ਬੱਬਰ ਖਾਸ ਇੰਟਰਨੈਸ਼ਨਲ ਅਤਵਾਦੀ ਹਰਵਿੰਦਰ ਸਿੰਘ ਉਰਫ ਰਿੰਦਨ ਨਾਲ ਪੰਜਾਬ ਵਿੱਚ ਅਤਵਾਦੀ ਗਤੀਵਿਧੀਆਂ ਵਿੱਚ ਸ਼ਾਮਿਲ ਸੀ ਤਾਂ ਇਹ ਗੈਂਗਸਟਰ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਕਈ ਗ੍ਰੇਨੇਡ ਹਮਲਿਆਂ ਵਿੱਚ ਉਸਦੇ ਲਈ ਜ਼ਿੰਮੇਵਾਰ ਸੀ ਉਸ ਦੀ ਗ੍ਰਿਫਤਾਰੀ ਨਾਲ ਪੰਜਾਬ ਦੇ ਜ਼ਿਲ੍ਹਿਆਂ ਅਤੇ ਸਰਹੱਦੀ ਇਲਾਕਿਆਂ ਵਿੱਚ ਦੇਸ਼ ਵਿਰੋਧੀ ਗਤੀਵਿਧੀਆਂ ਨੂੰ ਖਤਮ ਕਰਨ ਦੇ ਵਿੱਚ ਮਦਦ ਮਿਲੇਗੀ ਤਾਂ ਵਧੇਰੇ ਜਾਣਕਾਰੀ ਜੀਪੀ ਪੰਜਾਬ ਗੌਰਵ ਯਾਦਵ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ ਅੱਗੇ तो हो की बोल देने टुडे मार्क्स अ मेजर माइलस्टोन इन द सक्सेस ऑफ वॉर अगेंस्ट टेरर विद द अनाउंसमेंट ऑफ डिटेंशन ऑफ हैप्पी पासिया बाय द यूनाइटेड स्टेट्स अथॉरिटीज एक लंबे ऑपरेशन तो बाद जिस विच स्टेट ऑफ पंजाब सेंट्रल गवर्नमेंट एजेंसीज एंड द यूनाइटेड स्टेट्स अथॉरिटीज कोऑपरेटेड विद ईच अदर एंड एक्सचेंज इंफॉर्मेशन दैट this person wanted for numerous terrorist crimes in india has been detained in the united states اس نے اپنا ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂ ਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤ ਬਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟੈਰਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟੈਰਰ ਐਕਟਸ ਕਰਦੇ ਸੀਗੇ ਸੈਪਟੈਂਬਰ 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟੈਰਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਡੀਕਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟੈਰਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕਨਟੈਕਸਟ ਦੀ ਤੇ ਇੰਟੈਲੀਜੈਂਸ ਮੈਪਲਿੰਗ ਤੋਂ ਬਾਅਦ ਨੈਟਵਰਕ ਡਿਸਰਪਸ਼ਨ ਕੀਤਾ ਗਿਆ ਤੇ ਇੱਕ ਐਕਸਟੈਂਸਿਵ ਡੋਸੀਅਰ ਬਣਾ ਕੇ ਸੈਂਟਰਲ ਏਜੰਸੀਜ਼ ਦੇ ਨਾਲ ਸ਼ੇਅਰ ਕੀਤਾ ਗਿਆ ਤੇ ਥਰੂ ਐਪ੍ਰੋਪਰੀਏਟ ਚੈਨਲਸ ਦੀ ਇਨਫੋਰਮੇਸ਼ਨ ਹੈਜ਼ ਬੀਨ ਸ਼ੇਅਰਡ ਵਿਦ ਦੀ ਯੂ ਐਸ ਅਥਾਰਟिटीज ਐਂਡ ਅਲਟੀਮੇਟਲੀ ਹੀ ਹੈਜ਼ ਬੀਨ ਡਿਟੇਨਡ ਬਾਈ ਦੀ ਯੂ ਐਸ ਅਥਾਰਟिटीज ਇਨ ਇਨ ਯੂਨਾਈਟਿਡ ਸਟੇਟਸ ਆਲਰੇਡੀ ਪੰਜਾਬ ਪੁਲਿਸ ਹੈਜ਼ ਟੇਕਨ ਅਪ ਦਾ ਮੈਟਰ ਵਿਦ ਦੀ ਸੈਂਟਰਲ ਗਵਰਨਮੈਂਟ ਜਿਵੇਂ ਦੀ ਐਲ او ਸੀ ਖੁੱਲੀ ਹੈਗੀ ਤੇ ਬਲੂ ਕਾਰਨਰ ਨੋਟਿਸ ਇਸ ਆਲਸੋ ਓਪਨ ਰੈਡ ਕਾਰਨਰ ਰੋਟਿਸ ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਦਿਸ ਇਸ ਅ ਮੈਨੀਫੈਸਟੇਸ਼ਨ ਥੈਟ ਕਰਾਇਮ ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ ਕਰਾਇਮ ਦੇ ਵਿੱਚ ਇਨਡल्ज ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਂਡ ਟੂ ਕੀਪ ði ਸਟੇਟ ਸੇਫ ਐਂਡ ਸਿਕਿਓਰ ਦਿਸ ਪਰਸਨ ਵਾਂਟਡ ਫੋਰ ਨਿਊਮਰਸ ਟੈਰਰਿਸਟ ਕਰਾਇਮਸ ਇਨ ਇੰਡੀਆ ਹੈਜ਼ ਬੀਨ ਡਿਟੇਨਡ ਇਨ ði ਯੂਨਾਈਟਿਡ ਸਟੇਟਸ ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸਡ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟਰੋਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟਰੋਰ ਐਕਟਸ ਕਰਦੇ ਸੀਗੇ ਤਰੁ ਕਰਦੇ ਆਂ ਅਗਲੀ ਖਬਰ ਦਾ ਨੈਸ਼ਨਲ ਹੈਰੋਇਕਟਾਲੇ ਮਾਲ ਨੂੰ ਲੈ ਕੇ ਬੀਜੇਪੀ ਦੇ ਵੱਲੋਂ ਕਾਂਗਰਸ ਦੇ ਨਿਸ਼ਾਨਾ ਸਾਧਿਆ ਗਿਆ ਉਹਨਾਂ ਦੇ ਖਿਲਾਫ ਦਰਦਸ਼ਨ ਕੀਤਾ ਗਿਆ ਪਤੰਜਨ ਦਾ ਪਾਰਟੀ ਯੂਵ ਮੋਰਚਾ ਵੱਲੋਂ ਕਾਂਗਰਸ ਪਾਰਟੀ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਤੇ ਇਹ ਤਰਨਾ ਸੈਕਟਰ 33 ਸਤਿ ਪਾਸ਼ਵਾ ਦਫਤਰ ਤੋਂ ਸ਼ੁਰੂ ਹੋ ਕੇ ਕਾਂਗਰਸ ਪਵਨ ਤੱਕ ਪਹੁੰਚਣਾ ਸੀ ਪਰ ਅਦਵਿਚਕਾਰ ਹੀ ਪੁਲਿਸ ਨੇ ਜਲ ਤੋਪਾ ਦੀ ਵਰਤੋਂ ਕਰਕੇ ਵਰਕਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਸ ਦੌਰਾਨ ਸੈਂਕੜੇ ਵਰਕਰਾਂ ਨੇ ਡਾਊਨ ਵਿਟ ਕਾਂਗਰਸ ਪਾਰਟੀ ਦੇ ਨਾਅਰੇ ਲਾਏ ਅਤੇ ਰਾਹੁਲ ਗਾਂਧੀ ਦਾ ਪਤਲਾ ਵੀ ਫੁਕੇ ਤੇ ਕਾਂਗਰਸ ਦੇ ਪ੍ਰਸ਼ਟਾਚਾਰ ਦੇ ਖਿਲਾਫ ਆਪਣੇ ਗੁੱਸੇ ਦਾ ਜਿਹੜਾ ਕੀ ਪ੍ਰਗਟਾਵਾ ਵੀ ਕੀਤਾ। ਇਸ ਮੌਕੇ ਭਦਰਿੰਦ ਦਾ ਪਾਰਟੀ ਯੁਵਨ ਮੋਰਚਾ ਤੇ ਭਦਰਿੰਦ ਦਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੌਜੂਦ ਸੀ ਤੇ ਉਹਨਾਂ ਵਰਕਰਾਂ ਦੀ ਅਗਵਾਈ ਕੀਤੀ। ਇਸ ਪ੍ਰਦਰਸ਼ਨ ਦਾ ਪਹਿਲਾਂ ਹੀ ਭਦਰਿੰਦ ਦਾ ਪਾਰਟੀ ਚੰਡੀਗੜ੍ਹ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 18 April ਨੂੰ ਹੋਈ ਪ੍ਰੈਸ ਕਾਨਫਰੰਸ ਦੇ ਵਿੱਚ ਸੁਭਾ ਪ੍ਰਧਾਨ ਜਤਿੰਦਰ ਪਾਲ ਮਨਹੋਤਰਾ ਨੇ ਨੈਸ਼ਨਲ ਹੈਰੋਇਡ ਘਟਾਲੀ ਨੂੰ ਲੈ ਕੇ ਕਾਂਗਰਸ ਤੇ ਤਿੱਖੇ ਹਮਲੇ ਕੀਤੇ ਸੀ। नल हरलाल का मामला है ये जो घोटाला हुआ है सोनिया गांधी और कांग्रेस ने एक बहुत बड़ा घपला किया है करोड़ों रुपए का जो सरकारी पैसा है उसको लूटा है मेरा सिर्फ और सिर्फ कांग्रेस से एक ही प्रश्न है कि आप लोगों ने बीजेपी पे दोष लगा रहे हैं कि बीजेपी ईडी का दुरुपयोग कर रही है ये मामला 2012 में दर्ज हुआ था जब कांग्रेस की सरकार थी और ये तब से जान जारी है ईडी अपना काम कर रही है कानून अपना काम कर रहा है और जो भी कानून की कार्रवाई होगी अगर कोई दोषी होगा तो उसको सजा होगी अभी ये घोटाले के ऊपर घोटाला करते जा रहे हैं आप में से आप पत्रकार नेशनल हरल्ड नाम का अखबार अभी आपने किसी ने निकलता देखा आज भी हिमाचल की सरकार होत कर्नाटक की सरकार हो जहां-जहां की कांग्रेस की सरकार है आज भी उस अखबार में विज्ञापन दिए जा रहे हैं करोड़ों रुपए के ਤੇ ਦੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਉਹਨਾਂ ਦੀ ਧੀ ਦਾ ਵਿਆਹ ਹੋ ਗਿਆ ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਸਾਫਾ ਮੁੱਖ ਮੰਤਰੀ ਅਰਵਿੰਦ ਕੇਸ਼ਰੀਵਾਲ ਦੀ ਬੇਟੀ ਹਰਸ਼ਿਤਾ ਦਾ ਵਿਆਹ ਸੰਬਲ ਜੈਨ ਦੇ ਨਾਲ ਹੋ ਗਿਆ ਸੰਭਵ ਜਾਨਕ ਨਿੱਜੀ ਕੰਪਨੀ ਦਾ ਇਹ ਪ੍ਰੋਜੈਕਟ ਪ੍ਰਬੰਧਨ ਸਲਾਹਕਾਰ ਹੈ ਹਰਸ਼ਿਤਾ ਅਤੇ ਸੰਭਵ ਜਾਨ ਵਿਆਹ ਦੇ ਬੰਧਨ ਵਿੱਚ ਬੱਝ ਗਏ ਹਨ ਉਹਨਾਂ ਦੇ ਵਿਆਹ ਦੀਆਂ ਰਸਮਾਂ ਦਿੱਲੀ ਦੇ ਕਪੂਰਥਲਾ ਹਾਊਸ ਵਿੱਚ ਹੋਈਆਂ ਤੇ ਇਹ ਵਿਆਹ ਸਮਾਗਮ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਪਹੁੰਚੇ ਹੋਏ ਸਨ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬੀ ਗਾਣਿਆਂ ਤੇ ਭੰਗੜਾ ਵੀ ਪਾਇਆ ਜੀ ਹਾਂ ਦੱਸਤੀਏ ਕਿ ਹਰਸ਼ਿਤਾ ਅਤੇ ਸੰਭਵ ਜਾਨ ਦਾ ਮੰਗਣੀ ਸਮਾਰੋਹ 17 ਅਪ੍ਰੈਲ ਵੀਰਵਾਰ ਰਾਤ ਨੂੰ ਦਿੱਲੀ ਦੇ ਸ਼ਾਂਗਰੀ-ਲਾ ਹੋਟਲ ਦੇ ਵਿੱਚ ਹੋਇਆ ਸੀ ਤੇ ਇਸ ਮੰਗਣੀ ਸਮਾਰੋਹ ਵਿੱਚ ਪਰਿਵਾਰ ਅਤੇ ਨਜ਼ਦੀਕੀ ਦੋਸਤ ਮੌਜੂਦ ਸਨ ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਦੋਵੇਂ ਜਣੇ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੇ ਨੇ ਤੇ ਭਗਵੰਤ ਮਾਨ ਤੇ ਅਧਿਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਉੱਥੇ ਪਹੁੰਚੇ ਹੋਏ ਸੀ। ਤਦਰੇ ਅੰਮ੍ਰਿਤਪਾਲ ਦੇ ਸਾਥੀ ਪੱਪਲ ਪ੍ਰੀਤ ਨਾਲ ਜੁੜੀ ਹੋਈ ਇੱਕ ਅਹਿਮ ਖਬਰ ਵੀ ਸਾਹਮਣੇ ਆ ਰਹੀ ਹੈ। ਅਮਰੇ ਤਾਡੇ ਸਾਥੀ ਪਪਲਪ੍ਰੀਤ ਸਿੰਘ ਨੂੰ ਜਨਾਲਾ ਪੁਲਿਸ ਦੇ ਵੱਲੋਂ ਮਾਨਯੋਗ ਜਨਾਲਾ ਅਦਾਲਤ ਚ ਪੇਸ਼ ਕੀਤਾ ਗਿਆ ਸੀ ਮਾਨਯੋਗ ਜੱਜ ਸਾਹਿਬ ਦੇ ਵੱਲੋਂ ਪਪਲਪ੍ਰੀਤ ਸਿੰਘ ਨੂੰ ਨਿਆਇਕ ਰਸਦ ਦੇ ਵਿੱਚ ਭੇਜਿਆ ਗਿਆ ਹੁਣ 1 ਮਹੀਨ ਨੂੰ ਉਸ ਨੂੰ ਚੜਾ ਕੇ ਪੇਸ਼ ਕੀਤਾ ਜਾਵੇਗਾ ਇਸ ਮੌਕੇ ਵਕੀਰ ਰਿਤੂ ਰਾਜ ਨੇ ਕਿਹਾ ਕਿ ਪੁਲਿਸ ਰਿਮਾਂਡ ਵਿੱਚ ਪਪਲਪ੍ਰੀਤ ਸਿੰਘ ਕੋਲੋਂ ਕੁਝ ਵੀ ਬਰਾਮਦ ਨਹੀਂ ਹੋਇਆ ਜਿਸ ਦੇ ਚਲਦਿਆਂ ਮਾਨਯੋਗ ਅਦਾਲਤ ਦੇ ਵੱਲੋਂ 1 ਮਹੀਨ ਤੱਕ ਨਿਆਇਕ ਰਸਦ ਦੇ ਵਿੱਚ ਉਸ ਨੂੰ ਭੇਜਿਆ ਗਿਆ ਦਸਤਨਯੋਗ ਹੈ ਕਿ ਅੰਮ੍ਰਿਤਸਰ ਪੁਲਿਸ 2023 ਦੇ ਵਿੱਚ ਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਹਮਲਾ ਕਰਨ ਦੇ ਮਾਮਲੇ ਵਿੱਚ ਜਨਾਲਾ ਪੁਲਿਸ ਦੇ ਵੱਲੋਂ 39 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ ਜਿਸ ਦੇ ਚਾਲੇ ਹੁਣ ਤੱਕ ਜਨਾਲਾ ਪੁਲਿਸ ਦੇ ਵੱਲੋਂ 40 ਲੋਕਾਂ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਤੇ ਬੱਪਲਪ੍ਰੀਤ ਸਿੰਘ ਦਾ ਰਿਮਾਂਡ ਖਤਮ ਹੋ ਰਿਹਾ ਸੀ ਤੇ ਰਿਮਾਂਡ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਜਨਾਲਾ ਪੁਲਿਸ ਦੇ ਵੱਲੋਂ ਬੱਪਲਪ੍ਰੀਤ ਸਿੰਘ ਨੂੰ ਜਨਾਲਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ ਨੇ ਬੱਪਲਪ੍ਰੀਤ ਸਿੰਘ ਨੂੰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਪੇਚ ਹੈ ਤੇ ਇਸ ਮੌਕੇ ਵਕੀਲ ਤੁਰਾਜਨਿਕ মিডিਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਪਲਪ੍ਰੀਤ ਸਿੰਘ ਦਾ ਰਿਮਾਂਡ ਖਤਮ ਹੋਣ ਤੋਂ ਬਾਅਦ ਉਸ ਨੂੰ ਮੋੜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਜਿਸ ਦੇ 14 ਪੁਲਿਸ ਦੇ ਵੱਲੋਂ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਗਈ ਪਰ ਮਾਨਯੋਗ ਅਦਾਲਤ ਦੇ ਵੱਲ ਬੱਪਲਪ੍ਰੀਤ ਸਿੰਘ ਨੂੰ ਇੱਕ ਮਹੀਨہ ਤੱਕ ਜੁਡੀਸ਼ੀਅਲ ਰਿਮਾਂਡ ਤੇ ਪੇਸ਼ ਦਿੱਤਾ ਗਿਆ ਅੱਜ ਅਜਨਾਲਾ ਕੇਸ ਵਿੱਚ ਬੱਪਲਪ੍ਰੀਤ ਸਿੰਘ ਨੂੰ ਨਾਲ ਪੇਸ਼ ਕੀਤਾ ਗਿਆ ਵਾ ਜਿਹੜਾ 1 ਪੰਜ ਤੱਕ ਜੁਡੀਸ਼ੀਅਲ ਰਿਮਾਂਡ ਜਿਹੜਾ ਵਾ ਉਹ ਸਾਨੂੰ ਮਿਲਿਆ ਅਮਰਸਰ ਸੈਂਟਰਲ ਜੇਲ੍ਹ ਦੇ ਵਿੱਚ ਜਿਹੜਾ ਵਾ ਉਹ ਛਡਣ ਜਾ ਰਹੇ ਸਰ ਪਹਿਲੇ ਰਿਮਾਂਡ 'ਚ ਕੋਈ ਖੁਲਾਸਾ ਹੋਇਆ ਜੀ ਸਰ ਸਮਝ ਨਹੀਂ ਆ ਰਹੀ ਨਹੀਂ ਇਹਦੇ ਇਹਦੇ ਬਾਰੇ ਤੁਹਾਨੂੰ ਤਫਤੀਸ਼ੀ ਅਫਸਰ ਦੱਸਣਗੇ ਅੱਜ ਅਸੀਂ ਪੇਸ਼ ਕੀਤਾ ਵਾ ਤੇ ਜੁਡੀਸ਼ੀਅਨ ਰਿਮਾਂਡ ਮਿਲ ਗਿਆ ਕਿਤਾ ਕਿ ਆਪਣੀ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਗਈ ਹੈ ਸਾਨੂੰ ਹੁਣ ਲੜਿੰਦਾ ਨਹੀਂ ਹੈ ਤੇ ਐਪਲੀਕੇਸ਼ਨ ਦੇ ਕੇ ਇਹਨਾਂ ਨੇ ਜੁਡੀਸ਼ੀਅਲ ਕਸਟਡੀ ਕਰਤੀ ਪਹਿਲੇ ਰਿਮਾਂਡ 'ਚ ਦੱਸਿਆ ਕਿ ਕੋਈ ਖੁਲਾਸਾ ਆਇਆ ਜੀ ਦੇਖੋ ਖੁਲਾਸਾ ਤੇ ਪਹਿਲੀ ਵੀ ਕੁਝ ਨਹੀਂ ਦੱਸਿਆ ਸੀ ਇਹਨਾਂ ਨੇ ਤੇ ਅੱਜ ਵੀ ਕੁਝ ਨਹੀਂ ਦੱਸਿਆ ਨਾ ਕੋਈ ਫੋਰਸ ਬਾਰੇ ਕੋਈ ਗੱਲ ਸਾਹਮਣੇ ਆਈ ਤੇ ਨਾ ਹੀ ਕੋਈ ਵੈਪਨ ਸਾਹਮਣੇ ਆਇਆ ਕੋਈ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਕਿ ਪੁਲਿਸ ਕੋਲ ਅੱਜ ਕੋਈ ਦਲੇਰ ਦਿੱਤੀ ਕਿ ਅੱਜ ਇਹਨਾਂ ਨੇ ਆ ਕੇ ਐਪਲੀਕੇਸ਼ਨ ਦਿੱਤੀ ਹੈ ਕਿ ਸਾਨੂੰ ਲੋੜਿੰਦਾ ਨਹੀਂ ਹੈ ਸਾਡੀ ਇਨਵੈਸਟੀਗੇਸ਼ਨ ਇਹਦੇ ਬਾਰੇ ਕੰਪਲੀਟ ਹੋ ਚੁੱਕੀ ਹੈ ਇਸ ਕਰਕੇ ਇਹਨਾਂ ਜੁਡੀਸ਼ੀਅਲ ਕਰਤਾ ਜਾਏ ਤਾਂ ਹੁਣ ਰੁਕ ਕਰਦੇ ਆਂ ਅਗਲੀ ਖਬਰ ਦਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡਾ ਫੇਰ ਬਦਲ ਕੀਤਾ ਗਿਆ ਦੱਸਦੇ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਦੇ ਵਿੱਚ ਲਿਖਿਆ ਗਿਆ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਵੱਲੋਂ ਵੱਖ-ਵੱਖ ਕਾਉਂਟਰ ਦੇ 135 ਮੁਲਾਜ਼ਮਾਂ ਦਾ ਤਬਾਦਲਾ ਕੀਤਾ ਗਿਆ ਜਿहां ਪੁਲਿਸ ਪ੍ਰਸ਼ਾਸਨ ਦੇ ਵਿੱਚ ਵੱਡਾ ਫੇਰਬਦਲ ਦੇਖਣ ਨੂੰ ਮਿਲਿਆ ਜਿੱਤੇ 135 ਮੁਲਾਜ਼ਮਾਂ ਨੂੰ ਇਧਰੋਂ ਉਧਰ ਕੀਤਾ ਗਿਆ ਤਸਵੀਰਾਂ ਉਸ ਦੀ ਲਿਸਟ ਵੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ ਜੋ ਕਿ ਤੁਸੀਂ ਇਸ ਵੇਲੇ ਦੇਖ ਵੀ ਸਕਦੇ ਹੋ ਜਿਸ ਦੇ ਵਿੱਚ ਵੱਖ-ਵੱਖ ਕਾਉਂਟਰ ਦੇ 135 35 ਮੁਲਾਜ਼ਮਾਂ ਦਾ ਤਬਾਦਲਾ ਕੀਤਾ ਗਿਆ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਹੁਣ ਬਦਲਾ ਆ ਰਿਹਾ ਦੱਸਦੇ ਕਿ ਕਈ ਥਾਵਾਂ ਤੇ ਗੜੇ ਪਏ ਨੇ ਜੀ ਹਾਂ ਗਰਮੀ ਤੋਂ ਹੁਣ ਥੋੜੀ ਰਾਹਤ ਜ਼ਰੂਰ ਮਿਲੀ ਹੈ ਮੌਸਮ ਦੇ ਵਿੱਚ ਹੁਣ ਬਦਲਾ ਦੇਖਿਆ ਜਾ ਰਿਹਾ ਹੈ ਪੰਜਾਬ ਚ ਕੜਾਕੇ ਦੀ ਗਰਮੀ ਦਰਮਿਆਨ ਨਾ ਥੋੜੀ ਰਾਹਤ ਦੀ ਖਬਰ ਸਾਹਮਣੇ ਆਈ ਹੈ ਪੰਜਾਬ ਦੇ ਕਈ ਇਲਾਕਿਆਂ ਚ ਮੌਸਮ ਦਾ ਮਜਾਜ ਬਦਲ ਗਿਆ ਦਾਸਤੀ ਹੈ ਕਿ ਪੰਜਾਬ ਦੇ ਤਰਨਤਾਰਨ ਪੱਟੇ ਚ ਗੜੇ ਮਾਰੀ ਹੋਣ ਕਾਰਨ ਮੌਸਮ ਵਿੱਚ ਇੱਕ ਵਾਰ ਫਿਰ ਠੰਡ ਦਾ ਅਹਿਸਾਸ ਹੋ ਰਿਹਾ ਹੈ ਇਸ ਦੌਰਾਨ ਕਈ ਜ਼ਿਲ੍ਹਿਆਂ ਚ ਤਾਂ ਠੰਡੀਆਂ ਹਵਾਵਾਂ ਵੀ ਚਲਣੀਆਂ ਸ਼ੁਰੂ ਹੋ ਗਈਆਂ ਨੇ ਇਸ ਦੇ ਵਿਚਾਲੇ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਮੌਸਮ ਵਿਭਾਗ ਦੇ ਵੱਲੋਂ 19 ਤੇ 20 April ਮੀਂਹ ਪੈ ਸਕਦਾ ਹੈ ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਥੋੜੀ ਰਾਹਤ ਮਿਲੇਗੀ ਤੇ ਤਾਪਮਨ ਦੇ ਵਿੱਚ 2 ਤੋਂ 4 ਡਿਗਰੀ ਤੱਕ ਗਿਰਾਵਟ ਵੀ ਆ ਸਕਦੀ ਹੈ ਦੱਸਦੀ ਕਿ ਤੇਰਾ ਜ਼ਿਲ੍ਹਾ ਦੇ ਵਿੱਚ ਤਾਂ ਮੀਂਹ ਤੇ ਤੂਫਾਨ ਨੂੰ ਲੈ ਕੇ ਅਲਰਟ ਤੱਕ ਜਾਰੀ ਕੀਤਾ ਗਿਆ ਹੈ ਜਿਸ ਨਾਲ ਹੀ 8 ਜ਼ਿਲ੍ਹਾ ਪਠਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਹੁਸ਼ਿਆਰਪੁਰ ਤਰਨਤਾਰਨ ਰੂਪਨਗਰ ਐਸਐਸ ਨਗਰ ਨਵਾਂ ਸ਼ਹਿਰ ਦੇ ਵਿੱਚ ਮੀਂਹ ਅਤੇ ਤੂਫਾਨ ਦੇ ਲਈ orange ਅਲਰਟ ਤੱਕ ਜਾਰੀ ਕੀਤਾ ਗਿਆ ਹੈ ਜਿਸ ਦੇ ਨਾਲ ਹੀ 5 ਜ਼ਿਲ੍ਹਾ ਕਪੂਰਥਲਾ ਜਲੰਧਰ ਲੁਧਿਆਣਾ ਪਟਿਆਲਾ ਤੰਤਾਂ ਦੇ ਵਿੱਚ ਮੀਤੇ ਤੂਫਾਨ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਇਸ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਤਾਂ ਹੁਣ ਮੌਸਮ ਦੇ ਵਿੱਚ ਬਦਲਾਅ ਜੁੜਾ ਕੀ ਦੇਖਿਆ ਜਾ ਰਿਹਾ ਜਿੱਥੇ ਨੇ ਦਿਨਾਂ ਤੋਂ ਤੇਜ਼ ਗਰਮੀ ਤੋਂ ਪਰ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਕਈ ਤਰ੍ਹਾਂ ਦੀ ਬਿਮਾਰੀਆਂ ਦੇ ਨਾਲ ਵੀ ਲੋਕ ਜੂਝ ਰਹੇ ਸਨ ਤਾਂ ਉਸ ਦੇ ਦਰਮਿਆਨ ਹੁਣ ਗਰਮੀ ਤੋਂ ਜਿਹੜੀ ਕਿ ਥੋੜੀ ਰਾਹਤ ਮਿਲੀ ਹੈ ਮੌਸਮ ਭਾਗ ਦੇ ਵੱਲੋਂ ਵੀ ਭਵਿੱਖਬਾਣੀ ਕੀਤੀ ਗਈ ਹੈ ਤੇ ਦੋ ਦਿਨਾਂ ਵਾਸਤੇ ਮੀਂਹ ਦੇ ਨਾਲ ਨਾਲ ਗੜੇ ਪੈਣ ਦੀ ਵੀ ਸੰਭਾਵਨਾ ਚੁਟਾਈ ਜਾ ਰਹੀ ਹੈ 9 ਵਿੱਚ 54 ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਗੁਰਪੁਰਬ ਮੌਕੇ ਤੇ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਸਿੱਖਾਂ ਦੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਦੇਸ਼ ਵਿਦੇਸ਼ ਤੋਂ ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਇਸ ਮੌਕੇ ਸੰਗਤਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਿਆ ਤੇ ਸਰਬਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ ਉੱਥੇ ਹੀ ਸੰਗਤਾਂ ਵੱਲੋਂ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਗਿਆ ਤੇ ਇਸ ਮੌਕੇ ਗੁਰੂ ਘਰ ਦੇ ਵਿੱਚ ਪੁੱਜੀਆਂ ਸੰਗਤਾਂ ਨੇ ਮੀਡੀਆ ਨਾਲ ਵੀ ਕੱਲ੍ਹ ਬਾਤ ਕਰਦੇ ਹੋਏ ਕਿ ਹਾ ਕਿਸ ਸਿੱਖਾਂ ਦੇ 9ਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਜੋ ਦੇਸ਼ਾ ਵਿਦੇਸ਼ਾ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਉੱਥੇ ਹੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿੱਚ ਵੀ ਸੰਗਤਾਂ ਦੇਸ਼ਾ ਵਿਦੇਸ਼ਾ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਨੇ ਤੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਆਪ ਨੂੰ ਭਾਗਾ ਵਾਲਾ ਸਮਝ ਰਹੀਆਂ ਨੇ ਇਸ ਮੌਕੇ ਬੀਤੇ ਦਿਨੀ ਗੁਰਦੁਆਰਾ ਗੁਰੂ ਕਾ ਮਹਿਲ ਵਿਖੇ ਜੋ ਅਖੰਡ ਪਾਠ ਆਰੰਭ ਕਰਵਾਏ ਗਏ ਸਨ ਉਸ ਤੇ ਭੋਗ ਵੀ ਪਾਏ ਗਏ ਨੇ ਉੱਥੇ ਹੀ ਸਟ੍ਰੋਮ ਨੇ ਕਮੇਟੀ ਵੱਲੋਂ ਵੱਧ ਰਹੀ ਗਰਮੀ ਨੂੰ ਲੈ ਕੇ ਸੰਗਤਾਂ ਦੇ ਲਈ ਪੂਕਤਾ ਪ੍ਰਬੰਧ ਵੀ ਕੀਤੇ ਗਏ ਨੇ ਤੇ ਸੰਗਤਾਂ ਦੇ ਵੱਲੋਂ ਗੁਰਬਾਣੀ ਦਾ ਵੀ ਆਨੰਦ ਮਾਣਿਆ ਗਿਆ ਮਾਨਵਤਾ ਦੇ ਰੈਬਰ ਧਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸਤਿਪਾਤਸ਼ਾਹ ਮਹਾਰਾਜ ਅਜ ਦੇ ਦਿਹਾੜੇ 1621 ਵਿੱਚ ਸ੍ਰੀ ਅਮਰਸਾਹ ਸਾਹਿਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿਗਰਾਂ ਦਾ ਆਗਮਨ ਹੋਇਆ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਕਿ ਉਹ ਸਮੁੱਚੀ ਮਾਨਵਤਾ ਵਾਸਤੇ ਚਾਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ ਜਿਨ੍ਹਾਂ ਲਈ ਕਵੀ ਸੈਨਾਪਤੀ ਜੀ ਲਿਖਦੇ ਨੇ ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਨ ਸ੍ਰਿਸ਼ਟ ਪੈ ਢਾਪੀ ਚਾਦਰ ਉਹ ਮਜਬਾ ਪ੍ਰਾਂਤਾਂ ਖੇਤੀਆਂ ਦੀ ਸੀਮਾ ਤੋਂ ਬਲਗਨ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਸਬਕ ਸਿੱਖਣਾ ਹੈ ਕਿਸੇ ਦੇ ਜੂਨ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ ਜਿਹੜੇ ਸਾਡੇ ਵਾਸਤੇ ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ ਇੱਕ ਰੋਸ਼ਨ ਮਨਾਰਾ ਹੈ ਸਾਰੀ ਮਨੁੱਖਤਾ ਅਜੋਨਾਂ ਦੇ ਪਾਵਨ ਪ੍ਰਕਾਸ਼ ਪਰਪੇਸ਼ ਸਜਦਾ ਕਰਦੀ ਹੈ ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਦੀ ਬਹੁਤ-ਬਹੁਤ ਮੁਬਾਰਕ ਤਨ ਤਨ ਹਮਾਰੇ ਬਾਗ ਕਰ ਆਇਆ ਫਿਰ ਮੇਰਾ ਸੋਹੈ ਬੰਗ ਦੁਆਰ ਸਗਲਾ ਬਨਹਰਾ ਤਨ ਤਨ ਪਿਤਾ ਤਨ ਤਨ ਕੁੱਲ ਤਨ ਸੋ ਜਨਨੀ ਜਿਨ ਗੁਰੂ ਨੇ ਜਨਿਆ ਮਾਏ ਸੋ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰੂ ਤੇਗ ਬਹਾਦਰ ਸਿਮਰੀਏ ਕਰਨੋਂ ਆਵੇ ਤਾਂ ਸਤਿਗੁਰੂ ਜੀ ਦਾ ਤੰਤਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ 1 April 1621 ਵਿੱਚ ਗੁਰਕੇ ਮਹਿਲ ਪ੍ਰਕਾਸ਼ ਹੋਇਆ ਸਾਧ ਸੰਗਤ ਜੀ ਉੱਥੇ ਮਨਾਰੀਆਂ ਨੇ ਔਰ ਗੁਰਦੁਆਰਾ ਸੀਸਗੰਨ ਦਿੱਲੀ ਇਮਰਾਰੀਆਂ ਨੇ ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ 9 ਤੋਂ 12 ਜਲੋਸ ਜਾਰੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਚੜੀਆਂ ਵਾਂਗ ਆਸਤਬੀ ਦਾ ਅਲੋਕੇ ਨਜ਼ਾਰਾ ਕਰਿਆ ਨੇ ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਚੈਨਲ ਦੇ ਮਾਧਿਅਮ ਰਾਹੀਂ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਦੇ ਸ਼ੋਰਬ ਦੇਣੀਆਂ ਸੰਗਤਾਂ ਨੂੰ ਗੁਰਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪਤੀਆਂ ਲੱਖ ਲੱਖ ਵਧਾਈਆਂ ਨੰਬਰ ਸ਼ਕੂਰ ਸਿੰਘ ਸਦੋਂ ਗੁਰਕੇ ਲੜ ਲਗੋ ਨਸ਼ਿਆਂ ਦੂਰ ਹੋ ਹਰ ਮਦਾਨ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨੇ ਮਨ ਦੇ ਉਚਾਸਾ ਧੰਨਵਾਦ